ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਆ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਪਿੱਛੇ ਰੇਹੜੀ ਲੱਗੀ ਤੁਸੀਂ ਵੇਖ ਰਹੇ ਜੇ, ਮਾਲੀ ਸਾਹਿਬ ਪਹੁੰਚ ਚੁੱਕੇ ਆ। ਜਿਉਂ ਹੀ ਮੌਸਮ ਚੇਂਜ ਹੁੰਦਾ ਵਾ, ਬਹਾਰ ਰੁੱਤ ਆ ਗਈ ਆ ਤੇ ਨਵੇਂ ਬੂਟੇ ਲਾਉਣੇ ਇਹਨਾਂ ਨੇ, ਨਵੇਂ ਫੁੱਲ ਤੇ ਨਵੇਂ ਫਲ।
ਐਰਕਾਂ ਅਸੀਂ ਫਲਾਂ ਦੇ ਬੂਟੇ ਲਵਾਉਣੇ ਆ।
ਕੁਝ ਕੁ ਫਲਾਂ ਦੇ ਬੂਟੇ ਹੈਗੇ ਆ ਜਿਹੜੇ ਫਲ ਨਹੀਂ ਦੇ ਰਹੇ ਜਾਂ ਦੇ ਰਹੇ ਆ, ਤੇ ਜਿੱਦਾਂ ਅਮਰੂਦ ਵਾ ਉਹਨਾਂ ਦੇ ਵਿੱਚ ਸੁੰਡ ਪੈ ਜਾਂਦੇ ਕਾਫੀ, ਉਹਨਾਂ ਨੂੰ ਚੇਂਜ ਕਰਾਉਣਾ ਥੋੜ੍ਹਾ ਜਿਹਾ। ਨਾਲ ਦੀ ਨਾਲ ਬੂਟੇ ਪੁੱਟ ਕੇ ਨਾਲ ਦੀ ਨਾਲ ਲੱਗ ਰਹੇ ਆ। ਤੇ ਤਿੰਨ ਕੁ ਬੂਟੇ ਆ, ਅਨਾਰਾਂ ਦਾ ਬੂਟਾ ਖਰਾਬ ਹੋ ਗਿਆ ਇੱਕ, ਤੇ ਅਮਰੂਦਾਂ ਦਾ। ਬਾਕੀ ਭੈਣ ਭਰਾ ਪੁੱਛਦੇ ਸੀਗੇ ਵੀ ਫਲਾਂ ਬਾਰੇ ਦੱਸ ਦਿਓ ਵੀ ਕਿਹੜੇ ਕਿਹੜੇ ਬੂਟੇ ਲੱਗੇ ਆ, ਤੇ ਚਲੋ ਇਸੇ ਵਲੋਗ ਵਿੱਚ ਕਵਰ ਕਰ ਲੈਂਦੇ ਵੀ ਕਿਹੜੇ ਕਿਹੜੇ ਬੂਟੇ ਸਾਡੇ ਘਰ ਲੱਗੇ ਆ।
ਜਿੱਦਾਂ
ਤੇ ਬਾਕੀ ਇੱਕ ਬੇਨਤੀ ਆ ਵੀ ਹੁਣ ਬੂਟਿਆਂ ਦੀ ਬਹਾਰ ਆ ਗਈ ਆ ਫਲਾਂ ਦਿਆਂ ਦੀ, ਤੇ ਜ਼ਰੂਰ ਆਪੋ ਆਪਣੇ ਘਰਾਂ ਵਿੱਚ ਫਲਾਂ ਦੇ ਬੂਟੇ ਜ਼ਰੂਰ ਲਾਓ। ਅੱਜ ਕੱਲ੍ਹ ਤੇ ਆ ਵੀ ਬੂਟੇ ਐਵੇਂ ਦੇ ਗਏ ਆ ਵੀ ਬਹੁਤ ਥੋੜ੍ਹਾ ਖਲਾਰਾ ਹੁੰਦਾ ਉਹਨਾਂ ਦਾ ਤੇ ਫਲ ਬਹੁਤ ਦਿੰਦੇ ਆ।
ਫਲਾਂ ਦੇ ਵੀ ਤੇ ਫੁੱਲਾਂ ਦੇ ਵੀ। ਫੁੱਲਾਂ ਦੀ ਵੀ ਹੁਣ ਬਾਹਰ ਹੁਣ ਹੁਣ ਲੱਗਣਗੇ, ਬਾਅਦ ਚ ਫਿਰ ਜਦੋਂ ਜ਼ਿਆਦਾ ਗਰਮੀ ਪੈ ਗਈ ਜੂਨ ਮਹੀਨੇ 'ਚ, ਫਿਰ ਉਹ ਫੁੱਲ ਖਰਾਬ ਹੋਣ ਲੱਗ ਪੈਂਦੇ ਆ।
ਹਾਂਜੀ,
ਤੇ
ਤੇ ਬਾਕੀ ਇਹ ਇੱਧਰ ਤਿਆਰ ਆ, ਤੇ ਕਰੀਏ ਸ਼ੁਰੂ।
ਸਤਿ ਸ਼੍ਰੀ ਅਕਾਲ ਸਾਥੀ।
ਸਤਿ ਸ਼੍ਰੀ ਅਕਾਲ ਜੀ। ਚਲੋ ਕਰੀਏ ਸ਼ੁਰੂ ਫਿਰ।
ਚਲੋ ਜੀ। ਅੱਛਾ,
ਇੱਥੋਂ ਬੂਟਾ ਪੁੱਟਿਆ ਗਿਆ ਵਾ, ਵੱਢ ਲਿਆ, ਅਮਰੂਦ ਦਾ ਹੈਗਾ ਸੀ ਪਰ ਬੂਟਾ ਸੀਗਾ ਖਰਾਬ।
ਇਹ ਅਮਰੂਦਾਂ ਦਾ ਬੂਟਾ ਵੈਸੇ ਲਿਆ ਸੀ ਨਰਸਰੀ ਚੋਂ, ਪਰ ਇਹ ਆ ਵੀ ਇਹਦਾ ਜਦੋਂ ਦਾ ਲੱਗਾ ਨਾ, ਇੱਕ ਬੂਟੇ ਦਾ ਫਲ ਨਹੀਂ ਖਾ ਕੇ ਵੇਖਿਆ। ਬਿਲਕੁਲ ਗੱਦਰ ਅਮਰੂਦ ਹੁੰਦੇ ਸੀ ਤੇ ਉਹਨਾਂ ਨੂੰ ਸੁੰਡੀਆਂ ਪੈ ਜਾਂਦੀਆਂ ਸੀ, ਤਾਂ ਕਰਕੇ ਫਿਰ ਹਾਂ
ਚਲੋ ਇੱਥੇ ਹੁਣ ਲੱਗਣਾ ਫੇਰ ਅਮਰੂਦਾਂ ਦਾ ਹੀ ਹੈ ਹਨਾ।
हाँ ये लग जाएगा,
ਬੂਟੇ ਵੱਢਣ ਨੂੰ ਜੀਤ ਨਹੀਂ ਕਰਦਾ, ਪਰ ਜਿਹੜੇ ਨਾ ਕੰਮ ਦੇ ਹੁਣ ਆਖੀਦਾ ਵੀ ਚਲ ਇਹ ਜਗ੍ਹਾ ਵੇਸਟ ਕੀਤੀ ਹੈ, ਚਲ ਇਹਦੀ ਜਗ੍ਹਾ ਤੇ ਨਵਾਂ ਬੂਟਾ ਲੱਗ ਜਾਏਗਾ ਤੇ ਕੋਈ ਫਾਇਦਾ ਹੋ ਜਾਏਗਾ।
ਹਾਂ, ਬਾਕੀ ਚਲੋ ਨਾਲ ਦੀ ਨਾਲ ਬੂਟਾ ਲੱਗ ਜਾਣਾ ਹੁਣ ਇੱਥੇ, ਉਹ ਕਵਰ ਹੋ ਜਾਣੀ ਚੀਜ਼।
ਤੇ ਫਿਰ ਅਮਰੂਦ ਹੀ ਲੱਗ ਜਾਣਾ ਨਾ।
ये अमरूद लग जाएगा आपका। लो लो।
ਹਾਂਜੀ,
ਚੱਲ ਵੀ ਜੀਤ ਕੌਰ,
ਮੇਰੇ ਹੱਥਾਂ ਦਾ ਫਲ, ਅੱਗੇ ਮੇਰੇ ਹੱਥ ਦੇ ਸੰਤਰੇ ਲੱਗੇ ਆ, ਸਾਰੇ ਜਣੇ ਖਾਣ ਡੇ ਆ।
ਚਲੋ
ਹੁਣ ਮੇਰੇ ਹੱਥਾਂ ਦੇ ਅਮਰੂਦ ਲੱਗੇ, ਫਿਰ ਸਾਰੇ ਜਣੇ ਖਾਣਗੇ।
ਤੇਰੇ ਹੱਥਾਂ ਦਾ ਅਮਰੂਦ ਲੱਗਾ ਲੱਗਣ ਵੇਖੀ, ਲੁੜੀਆਂ ਨਹੀਂ ਮੁੱਕਣੀਆਂ ਚੋਂ।
ਐਵੇਂ ਹੀ ਵਾਹਿਗੁਰੂ ਸੱਚੇ ਪਾਤਸ਼ਾਹ, ਇੰਨੇ ਸੋਹਣੇ ਅਮਰੂਦ ਲੱਗਣ ਤੇ ਇੰਨੇ ਮਿੱਠੇ ਅਮਰੂਦ ਲੱਗਣ ਵੀ
ਹੂੰ ਕੋਈ ਖਾਏ ਨਾ।
हाँ
ਆਤੀ ਹੋ ਜੇ। ਤੁਸੀਂ ਏਦਾਂ ਦੀਆਂ ਗੱਲਾਂ ਨਾ ਨਾ ਕਰੋ, ਵਾਹਿਗੁਰੂ ਵਾਹਿਗੁਰੂ ਕਰੋ ਵੀ ਇੰਨੇ ਸੋਹਣੇ ਅਮਰੂਦ ਤੇ ਇੰਨੇ ਮਿੱਠੇ ਲੱਗਣ ਵੀ ਖਾ ਖਾ ਕੇ ਤੇ ਸਾਰੀ ਦੁਨੀਆ ਯਾਦ ਕਰੇ।
अगर लोटियां पै गई
ਜਿਹੜਾ ਜਿਹੜਾ ਅਮਰੂਦ ਖਾਏ ਉਹ ਇਹੀ ਯਾਦ ਕਰੇ ਮਾਲੀ ਅੰਕਲ ਨੂੰ ਵੀ ਕਿਸੇ ਨੇ ਅਮਰੂਦ ਲਾਏ ਹੈ।
और लोटियां पै गई तो मालिक को फिर गाली के अलावा क्या मिलेगा? मालिक को फिर गालियां मिलेगी।
ਮੀਂਹ ਵੀ ਆ ਗਿਆ, ਮੌਸਮ ਕੁਝ ਇਦਾਂ ਦਾ ਅੱਜ।
ਲੁੜੀਆਂ ਨਹੀਂ ਪਾਉਣੀਆਂ, ਮੌਸਮ ਵਧੀਆ ਸਗਾ, ਬੂਟੇ ਹਨਾ ਤੁਰ ਪੈਣਗੇ।
ਆ ਨਵੇਂ ਪੱਤੇ ਨਿਕਲਦੇ ਬਹੁਤ ਹੀ ਸੋਹਣੇ ਲੱਗਦੇ ਆ ਬੂਟੇ ਇਹਦੇ।
ਹਾਂ ਬੂਟਿਆਂ ਦੇ। ਹਾਂਜੀ,
ਆਹ ਬੂਟੇ ਲੱਗੇ ਨੂੰ ਦੋ ਸਾਲ ਹੋ ਗਏ ਗੱਬੂ ਗੋਸ਼ੇ ਦਾ। ਹੋਰ ਕਿਹਨੂੰ ਬੋਲਦੇ ਨਾਮ ਇਹਦਾ?
आ, गब्बू सब नाशपाती बोल लेते हैं।
ਨਾਸ਼ਪਤੀ। ਆ ਸਾਰੇ ਹੁਣ ਫੁੱਲਾਂ ਨਾਲ ਭਰ ਗਿਆ ਵਾ, ਬਸ ਇਹਨੂੰ ਫਲ ਪੈ ਜਾਣੇ, ਬਹੁਤ ਫਲ ਪੈਣਾ ਇਹਨੂੰ।
ਨਾਸ਼ਪਤੀ, ਇਹਨੂੰ ਐਰਕਾਂ ਬਹੁਤ ਜ਼ਿਆਦਾ ਪਏ ਨਾਸ਼ਪਤੀ ਫਲ।
हाँ
ਦੋ ਸਾਲ 'ਚ ਹੀ ਤਿਆਰ ਹੋ ਗਿਆ।
ਹਾਂਜੀ, ਪਿਛਲੇ ਸਾਲ ਇਹ ਚਾਰ ਕੀ ਲੱਗੇ ਸੀ।
ਉਹ ਹੈਗੀ ਆ, ਆਹ ਹੈਗੀ, ਇਹਦਾ ਨਾਂ ਕੀ ਹੈ?
लुकाट बोलते हैं।
ਲਗਾਟ
ਲਗਾਠ, ਸੰਤਰੇ, ਆ ਜਾਮਨੂੰ, ਇਹਨੂੰ ਵੀ ਅਗਤੀ ਜਾਮਨੂੰ ਲੱਗਣਗੇ।
हाँ जी,
ਉਹ ਅੰਬ ਵਾ, ਆ ਛੋਟੀ ਲੀਚੀ ਆ।
लीची नहीं है,
ਕੀ ਹੈ ਇਹ?
लूचा आएगा ये।
ਲੂਚਾ
हाँ ये
ਇਹਦੇ ਇਹ ਵੀ ਵੈਸੇ ਬੂਟਾ ਨਾ ਇਹਦੀ ਜਗ੍ਹਾ ਤੇ ਨਵਾਂ ਲਾ ਦਿਓ, ਕਿਉਂਕਿ ਜਿੰਨੀ ਜਦੋਂ ਦਾ ਲੱਗਾ ਵਾ ਨਾ, ਇਹਨੂੰ ਛੋਟੇ ਛੋਟੇ ਲੱਗਦੇ ਲੂਚੇ, ਪਰ ਉਹ ਮਿੱਠੇ ਨਹੀਂ ਹੁੰਦੇ, ਖੱਟੇ
नीचे लगते खट्टे होते
ਖੱਟੇ, ਹਾਂ।
ਹੁੰਦੇ ਆ ਤੇ ਕੌੜੇ ਹੁੰਦੇ ਆ। ਤੇ ਇਹਦੀ ਜਗ੍ਹਾ ਤੇ ਕੋਈ ਵਧੀਆ ਫਲਾਂ ਦਾ ਬੂਟਾ ਲੱਗ ਜਾਏਗਾ ਤੇ ਚੱਲ ਕੰਮ ਆ ਜਾਏਗਾ। ਇਹਦੇ ਥੱਲੇ ਨਾ ਉਹ ਲੱਗ ਗਈ ਸਿਉਂਕ ਜੀ, ਨਾਲੇ
ਬਾਕੀ ਆ ਹੈਗਾ ਵਾ
या फिर इतना करो ना, तो ये जगह फिर अंजीर ला लो यहाँ
ਸਿਉਂਕ ਜੀ ਲੱਗ ਗਈ।
ਆੜੂ
पर, अंजीर
ਇੱਥੋਂ ਜੀ
ਆ, ਇੱਕ ਸੰਤਰਾ ਛੋਟੇ ਰਹਿੰਦਾ ਜਿਹੜਾ ਬੂਟਾ, ਨਿੰਬੂ ਉਹੜਾ ਬਾਰਾਂ ਮਹੀਨਿਆਂ ਵਾਲਾ, ਇਹ ਹੈਗੀ ਆ ਲੀਚੀ ਹੈਗੀ ਆ, ਤੇ ਆਹ ਸੰਤਰਿਆਂ ਦਾ ਸਾਰਿਆਂ ਨੂੰ ਪਤਾ ਹੀ ਆ।
का पता रख ना, अंजीर यहाँ करना है, वो अनार अनार देखने हाँ
ਤੇ ਦੂਸਰੀ ਸਾਈਡ ਆ ਜਾਂਦੀ ਆ ਬੇਰੀ, ਉਹ ਵੱਡੀ ਬੇਰੀ ਆ ਜਾਂਦੀ ਆ, ਤੇ ਅਨਾਰ ਆ ਜਾਂਦੇ ਆ, ਤੇ ਅਮਰੂਦ ਦਾ ਬੂਟਾ ਹੁਣ ਲਾਤਾ, ਬਾਕੀ ਦੋ ਚਾਰ ਲੱਗ ਜਾਣੇ ਆ।
ਕਿੰਨੂਆਂ ਦਾ ਵੀ ਹੈਗਾ ਸਾਡੇ ਕੋਲ ਨਾ, ਸੰਤਰਿਆਂ ਦਾ ਲੱਗ ਗਿਆ ਤੇ ਕਿੰਨੂਆਂ ਦਾ ਵੀ ਲੱਗ ਗਿਆ।
किन्नू लगा ये,
ਕਿੰਨੂਆਂ ਦਾ ਵੀ ਲੱਗ ਗਿਆ, ਸੰਤਰਿਆਂ ਦਾ ਵੀ ਲੱਗ ਗਿਆ।
हाँ किन्नू लगा हैगा,
ਹਾਂਜੀ,
ਤੇ ਆਹ ਅਮਰੂਦ ਸਦਾਬਹਾਰ, ਇਹ ਤਾਂ ਹੈ ਹੀ ਦੇਸੀ।
ਹਾਂ, ਇਹ ਵੀ ਦੇਸੀ, ਇਹ ਵਧੀਆ ਖਾਣ ਚ ਵੀ ਵਧੀਆ।
ਬਾਕੀ ਇੱਧਰ ਆ ਜਾਂਦੇ ਆ ਨਿੰਮ ਦਾ ਬੂਟਾ ਵਾ ਤੇ
ਪੀਤੇ
पपीता।
ਪਪੀਤਿਆਂ ਦਾ ਵਾ, ਪਪੀਤਿਆਂ ਦੇ ਬਣਾਵਾਂਗੇ ਕਿਸੇ ਦਿਨ ਪਰੌਂਠੇ।
ਤੇ ਕੜੀ ਪੱਤਾ,
ਪਪੀਤੇ ਲੱਗੇ ਆ, ਪਰ ਹੈ ਸ਼ੌਰੇ ਥੱਲੇ ਆ, ਪਰ ਇਹਨੂੰ ਵੱਢਣ ਵੱਢ ਆਪਾਂ ਸਕਦੇ ਨਹੀਂ ਕਿਉਂਕਿ ਇਹ ਨਿੰਮ ਦਾ ਬੂਟਾ ਵਾ, ਬਹੁਤ ਵੱਡਾ ਬੂਟਾ ਬਣਨਾ ਇਹਨੇ, ਕਰਮਾਂ ਵਾਲਾ ਬੂਟਾ ਹੁੰਦਾ ਨਿੰਮ ਦਾ ਦੇ, ਤੇ ਬਹੁਤ ਵੱਡਾ ਬੂਟਾ ਬਣੂਗਾ ਇਹ ਕਿਸੇ ਦਿਨ।
ਇਹਦੀ ਆਕਸੀਜਨ ਵੀ ਹਨਾ ਵਧੀਆ ਹੁੰਦੀ ਨਾ। ਇੱਕ ਆ ਆ ਕੜੀ ਪੱਤੇ ਦਾ
ਉਹ ਕੜੀ ਪੱਤੇ ਦਾ, ਬਸ ਇਹੀ ਬੂਟੇ ਆ ਫਲਾਂ ਵਾਲੇ।
ਮੀਂਹ ਆ ਗਿਆ ਜੀ।
वो इधर नहीं दिखाए फ्लावर ये लगे पाजी, ये फूल कितने बढ़िया दिखाओ
ਹਾਂਜੀ
ਹਾਂਜੀ, ਸਾਰੇ ਫੁੱਲ
इधर।
ਫੁੱਲ, ਹਾਂਜੀ ਆਹ ਨਿਕਲ ਆਏ ਨਵੇਂ ਪੱਤੇ ਇਹਨਾਂ ਨੂੰ। ਤੇ
ਜਿਹੜੇ ਆਹ ਬੂਟੇ ਇਹਨਾਂ ਨੂੰ ਸ਼ੋਕਾ ਬੋਲਦੇ ਨਾ, ਸ਼ੋਕਾ ਟਰੀ।
ਅਸ਼ੋਕਾ ਟਰੀ, ਇਹ ਪੰਦਰਾਂ ਕੇ ਪੱਚੀ ਰੁਪਏ ਦਾ ਬੂਟਾ ਉਦੋਂ ਲਿਆਂਦਾ ਸੀ ਕਾਫੀ ਟਾਈਮ ਪਹਿਲਾਂ ਦਾ, ਤੇ ਵੇਖ ਲਓ ਹੁਣ ਕਿਵੇਂ ਰੌਣਕ ਲਾਈ ਇਹਨਾਂ ਨੇ।
ਨਵ ਦੀ ਡਿਊਟੀ ਵੇਖੋ,
ਉਧਰ ਨਵ ਟੋਮੀ ਨੂੰ ਲੈ ਕੇ
ਨਵ ਦੀ ਡਿਊਟੀ ਆ, ਇਹਨੇ ਕਰਨਾ ਵਾ ਵੀ ਆਪਣੇ ਅਸੀਂ ਭਾਵੇਂ ਰੋਟੀ ਖਾਈਏ ਜਾਂ ਨਾ ਖਾਈਏ, ਹੋਰ ਕਿਸੇ ਦੀ ਫਿਕਰ ਨਹੀਂ। ਉਹਨੇ ਉਹਦੀਆਂ ਦੋ ਫੁਲਕੇ ਲਾ ਕੇ ਤੇ ਉਹਨੂੰ ਖਵਾ ਦੇਣੇ ਸਵੇਰ ਨੂੰ ਵੀ ਤੇ ਸ਼ਾਮ ਨੂੰ ਵੀ।
ਉਹਨੂੰ ਰੋਟੀ ਮਿਲ ਗਈ, ਸਾਨੂੰ ਅਜੇ ਕੋਈ ਆਸ ਨਹੀਂ।
ਉਹਨੇ ਹੋਰ ਕਿਸੇ ਦਾ ਨਹੀਂ ਫਿਕਰ, ਉਹਨੂੰ ਉਹਦਾ ਫਿਕਰ ਹੁੰਦਾ, ਉਹਨੇ ਉਹਨੂੰ ਰੋਟੀ ਖਵਾਲਣੀ ਹੁੰਦੀ ਆ।
एक बार नंबर दे देना फूलों वास्ते,
ਹਾਂਜੀ,
ਬਾਕੀ ਇਹ ਨਵੇਂ ਬੂਟੇ, ਨਵੇਂ ਫੁੱਲ
नंबर अपना ऐड करते फूलों वास्ते।
ਆਹ ਫੁੱਲ ਐਰਕਾਂ ਲਵਾਏ ਆ ਨਵੇਂ ਸਾਰੇ, ਤੇ ਆਹ ਜਿਹੜੇ ਡੇਲੀਆ
ਡੇਲੀ।
ये डलिया आएगा इसमें,
ਡੇਲੀਆ ਲੱਗੇ ਤੇ ਏਡੇ ਏਡੇ ਮੋਟੇ ਫੁੱਲ ਤੇ ਬਹੁਤ।
ਨਾਮ ਦੱਸ ਦਿਓ ਇੱਕ ਵਾਰੀ ਇਹਨਾਂ ਦਾ ਬੂਟਿਆਂ ਦਾ ਕੀ ਹੈ ਸੱਚ ਫੁੱਲਾਂ ਦਾ।
ये डलिया आएगा फ्लावर।
ਡੇਲੀਆ ਫਲਾਵਰ।
हाँ ये सब डोरी आ रही है ना, ये अभी खिले हैं, कम से कम ये मई जून तक खिलेगा ये।
ਹੂੰ ਅਗਲਾ ਬੂਟਾ ਕਿਹੜਾ?
ये पटोनिया हैगा, हाँ ये डेंटिस्ट फ्लावर हैगा, हाँ वो डॉग फ्लावर आएगा।
ਪਟੋਨੀਆ, ਡੈਂਟਸ ਫਲਾਵਰ, ਡੌਗ ਫਲਾਵਰ।
ये भी पटोनिया के हैं, अब इनका फ्लावर आ रहे हैं।
ਹਾਂ ਅੱਛਾ,
ये भी डॉग फ्लावर रहेगा। ये तितली वाले फूल हैगे, बटरफ्लाई बोलते इसको।
ਤਿਤਲੀ ਵਾਲੇ, ਬਟਰਫਲਾਈ, ਠੀਕ ਹੈ।
हाँ वो डेंटस डॉग फ्लावर है ना, वो पटोनिया हैगा।
ਇਹ ਤਿੰਨ ਕਲਰ ਦੇ ਆ, ਇੱਕ ਬਲੂ, ਇੱਕ ਯੈਲੋ।
ये सब डेलिया लगे हैं सारे। वो सा, वो सालविया फ्लावर हैगा।
ਡੇਲੀਆ ਵੱਡੇ ਬੂਟੇ। ਸਾਲਵੀਆ, ਇਹ ਸਾਲਵੀਆ, ਠੀਕ ਹੈ।
हाँ जी सालविया हैगा।
ਇਹ ਨਾਮ ਇਹਨਾਂ ਨੂੰ ਹੀ ਪਤਾ ਵਾ।
ये आपके
ਆਹ ਗੁਲਾਬ ਦਾ, ਇਹ ਦੇਸੀ ਆਪਣਾ ਘਰ ਦਾ।
ਆਹ ਦੇਸੀ ਲਾਇਆ ਸੀ ਤੇ ਇਹਦੀ ਕਟਿੰਗ ਕਰਦੀ ਦੀ ਨਾ, ਵੇਖੋ ਕਿੱਡੀਆਂ ਸੋਹਣੀਆਂ ਹਨਾ, ਗੁਲਾਈ ਚ ਹੋ ਗਿਆ ਵਾ, ਡੋਡੀਆਂ ਵੀ ਹੋ ਗਈਆਂ।
ये देसी गुलाब है, इसे कटिंग करके ना तो इसको ज़्यादा फ्लावर आना चालू हो गया, डोरी आ गई, पूरा भर गया।
ਹੁਣ ਕਿਹੜੇ ਲਾਉਣੇ ਆ ਫਲਾਂ ਦੇ, ਫੁੱਲਾਂ ਦੇ?
फुलां दे अभी जैसे मतलब वो कहता है जेरेनियम लाने, जेरेनियम और पटोनिया और डेंटस सालविया वो अंदर लाने हैं, क्योंकि बाहर तो क्या भरी पड़ी है पूरे फूल से, उनको अभी ला देंगे ना तो अभी एक हफ्ते में फ्लावर उनको खिल जाएगा।
ਹੂੰ ਭਰ ਗਈ ਕਿਆਰੀ। ਹਾਂ
ਬਾਰਿਸ਼ ਤੇਜ਼ ਹੋ ਗਈ ਆ ਤੇ ਉਹਨਾਂ ਚਿਰ ਨਹੀਂ
ਚਲੋ ਫਿਰ ਲਾਈਏ, ਮੀਂਹ ਆਉਣ ਡਿਆ।
हाँ
ਤੇ ਰੋਟੀ ਪਾਣੀ ਛਕ ਲਈਏ ਪਹਿਲਾਂ, ਜੇ ਬਣ ਜਾਏਗਾ ਤੇ।
ਨਹੀਂ ਲਾ ਹੀ ਦਈਏ ਜੇ ਲਾਉਣੇ ਆ ਤੇ ਮੀਂਹ ਤੇਜ਼ ਹੋ ਗਿਆ ਹੌਲੀ ਹੌਲੀ ਹੁਣ।
चलो कोई नहीं, तो
ਆਹ ਅੰਦਰ ਜਿਹੜੇ ਗੇਂਦੇ ਦੀ ਵੈਰਾਈਟੀ ਸੀ ਇਹ ਹੋਰ ਸੀ ਤੇ ਬਾਹਰ ਵਾਲੀ ਹੋਰ ਆ, ਇਹਨਾਂ ਦਾ ਮੌਸਮ ਨਿਕਲ ਗਿਆ, ਹੁਣ ਇਹ ਸਾਰੇ ਪੁੱਟ ਦੇਣੇ ਆ। ਆਹ ਬੂਟੇ ਜਿਹੜੇ ਵੁੱਡ ਬਾਕਸ, ਵੁੱਡ ਬਾਕਸ ਬੋਲਦੇ ਨੇ ਇਹਨੂੰ, ਵੁੱਡ ਬਾਕਸ ਵਾ, ਇਹ ਬਹੁਤ ਸੋਹਣੀ ਆ, ਇਹ ਕੰਧ ਵਾਂਗੂ ਕੰਧ ਬਣਦੀ ਇਹਨਾਂ ਦੀ, ਹਾਂ ਦੀਵਾਰ ਬਣੇਗੀ।
बहुत बहुत हाँ हाँ बहुत बॉक्स बोलते हैं। कंद बन जाएगी पूरी। ये साल से भी नहीं खराब होती है, पत्ते भी नहीं झड़ते इसके।
ਤੇ ਬਾਕੀ ਆਹ ਬੂਟਿਆਂ ਦਾ ਨਾਮ ਜਿਹੜਾ ਵਾ, ਇਹਨਾਂ ਨੂੰ ਤੁਸੀਂ ਵੇਲ ਬਣਾ ਲਓ, ਇਹਦਾ ਗੇਟ ਬਣਾ ਲਓ, ਇਹਨੂੰ ਕਟਿੰਗ ਕਰ ਲਓ, ਜਿੱਦਾਂ ਦੀ ਤੁਹਾਡੀ ਕਟਿੰਗ ਦਿਲ ਕਰਦਾ ਕਰ ਲਓ।
ਕਲਿਆਈ ਚ ਵੀ ਹੋ ਜਾਂਦੇ।
ਇਹਦਾ ਨਾਮ ਕੀ ਸੀ?
इसका साइप्रस।
ਸਾਈਪਰਸ, ਗੋਲਡਨ ਸਾਈਪਰਸ ਇਹਨੂੰ ਬੋਲਦੇ ਆ।
हाँ अभी अभी इसकी डिजाइन बनाएंगे, कटिंग करेंगे इसकी।
ਤੇ ਇਹਦਾ ਡਿਜ਼ਾਈਨ ਬਣਨਾ ਬਹੁਤ ਵਾਧਾ ਕੀਤਾ ਇਹਨਾਂ ਨੇ। ਇੱਧਰ ਵੀ ਜਿਹੜੇ ਨਵੇਂ ਲਾਏ ਆ ਇਹਨਾਂ ਨੇ, ਸਾਰੇ ਦੇ ਸਾਰੇ ਇਹਨਾਂ ਨੇ ਕੱਢ ਦੀਆਂ ਟਾਹਣੀਆਂ, ਬਹੁਤ ਤੇਜ਼ੀ ਨਾਲ ਗਰੋਥ ਕਰਦਾ ਏ। ਤੇ ਇਹਦਾ ਨਾਂ ਕੀ ਸੀ ਇਹਦਾ?
ये टपोरी हैगा,
ਟਪੋਰੀ। ਇਹ ਦੋ ਕਲਰ ਇਹਦੇ ਚ ਲਾਏ ਆ ਆਪਾਂ।
एक ये बखरा है, ये बखरा है।
ਤੇ ਬਾਕੀ ਹੁਣ ਇਹਦੀ ਕਟਿੰਗ ਕਰਨ ਲੱਗੇ ਘਾਹ ਦੀ, ਸਾਰੇ ਦੇ ਆਖਣ ਦੇ ਸੈਟਿੰਗ ਕਰਕੇ ਆ ਫੁੱਲ ਪੁਰਾਣੇ ਕੱਢ ਕੇ ਨਵੇਂ ਫੁੱਲ ਲਾ ਦੇਣੇ ਆ, ਫਿਰ ਹਫ਼ਤੇ ਦੋ ਹਫ਼ਤੇ ਵਿੱਚ ਸਾਰੇ ਦਾ ਸਾਰਾ ਨਿਕਲ ਆਉਣਾ।
यदि सेटिंग करेंगे ना, सेटिंग करके
ਤੇ ਘਰ ਜਿਹੜੇ ਕਹਿੰਦੇ ਸਾਰੇ ਬੜਾ ਵਧੀਆ ਲੱਗਦਾ ਸਾਨੂੰ, ਉਹਦਾ ਕਾਰਨ ਇਹੀ ਆ ਵੀ ਹਰਿਆਲੀ ਆ।
ਹਰਿਆਲੀ ਫੁੱਲਾਂ ਕਰਕੇ।
ਹਰਿਆਲੀ ਕਰਕੇ ਜੇ ਬੂਟੇ ਘਰ 'ਚ ਲੱਗੇ ਆ ਤੇ ਆਪਣੇ ਆਪ ਘਰ ਜਿਹੜਾ ਸੋਹਣਾ ਲੱਗਣ ਲੱਗ ਪੈਂਦਾ, ਭਾਵੇਂ ਕਿਵੇਂ ਦਾ ਵੀ ਘਰ ਹੋਵੇ, ਕੱਚਾ ਵਾ ਪੱਕਾ ਵਾ ਮੈਟਰ ਨਹੀਂ ਕਰਦਾ, ਬਸ ਇਹ ਆ ਵੀ ਸਾਫ਼ ਸਫਾਈ ਤੇ ਬਾਕੀ ਹਰਿਆਲੀ ਘਰ ਵਿੱਚ ਬਹੁਤ ਜ਼ਰੂਰੀ ਹੈ।
सारे बोलते हैं आपने सोनू पाजी के बहुत बढ़िया बूटे लगाए फ्लावर के। हमने की देखो जो पैसा खर्च करेगा तो उसी के घर नजारा आएगा,
ਥੋੜ੍ਹਾ ਜਿਹਾ ਸ਼ੌਂਕ ਵੀ ਚਾਹੀਦਾ ਨਾ ਇਹਦੇ ਬਾਰੇ, ਸ਼ੌਂਕ ਹੋਇਆ ਆਪਣੇ ਆਪ ਨੂੰ ਤੇ ਚਲੋ ਅਸੀਂ ਤਾਂ ਰਹਿੰਦੇ ਇਹਨਾਂ ਦੇ ਵਿੱਚ, ਐ ਸਫਾਈ ਰੱਖੀ ਦੀ ਹੈ
अगर शौक के कुछ नहीं होता हैगा। केयर भी जरूरी है ना दी,
ਕੱਲਾ ਪੈਸਾ ਖਰਚ ਕੇ ਅਸੀਂ ਫੁੱਲ ਲਾ ਦਾਂਗੇ ਤੇ ਉਹ ਵੀ ਨੀ ਨਾ ਗੱਲ ਬਣਦੀ,
ਪੂਰੀ ਪੂਰੀ। ਹੂੰ
नहीं केयर भी जरूरी है ना दी।
ਜੇ ਕੇਅਰ ਵੀ ਚਾਹੀਦੀ ਆ। ਪਾਣੀ ਹੁਣ ਸਮੇਂ ਸਮੇਂ ਜਿੱਦਾਂ ਆ ਪੱਕੀ ਲੱਗੀ ਆ।
ये नहीं है कि माली आया माली लगा के चल जाएगा, अगर पानी डालो ना।
ਹੁਣ ਆਹ ਬੂਟੇ ਕੱਢੇ ਸੀ, ਆਹ ਲਾਏ ਸੀ ਗੇਂਦੇ ਦੇ, ਇਹ ਹੁਣ ਖਰਾਬ ਹੋ ਗਏ, ਬਸ ਇਹਨਾਂ ਦਾ ਜੋਬਨ ਜਿਹੜਾ ਨਿਕਲ ਗਿਆ ਬਾਹਰ, ਹੁਣ ਇਹਦੀ ਜਗ੍ਹਾ ਦੂਜੇ ਲੱਗ ਜਾਣੇ ਆ। ਆਪਣੇ ਆਪ ਕਿਆਰੀ ਸੋਹਣੀ ਲੱਗਣ ਡਿਆ ਬਣੀ ਹੈ ਤੇ ਫਲ ਫੁੱਲ ਘਰ ਲੱਗੇ ਆ ਤੇ ਚਲੋ ਘਰ ਵੀ ਵਧੀਆ ਲੱਗਣ ਡਿਆ ਪੈਂਦਾ।
ਹੁਣ ਆ ਜਿਹੜਾ ਬੂਟੇ ਆ ਇਹਨਾਂ ਦੀ ਕੰਧ ਬਣ ਜਾਣੀ, ਇੱਥੇ ਫਲਾਵਰ ਨਹੀਂ ਗਾਂਹ ਲੱਗਿਆ ਕਰਨੇ, ਤੇ ਗਾਂਹ ਤੇ ਇੰਜ ਕਰਾਂਗੇ ਨਾ, ਗਮਲੇ ਲੈ ਲਾਂਗੇ ਅੱਗੇ, ਗਮਲੇ ਰੱਖ ਕੇ ਤੇ ਛੋਟੇ ਛੋਟੇ ਗਮਲੇ ਜਿਹੜੇ ਹੁੰਦੇ ਆ ਉਹਨਾਂ ਦੇ ਵਿੱਚ ਫਲਾਵਰ ਲਾ ਦਾਂਗੇ।
ਹੂੰ ਇੱਥੇ ਗਮਲੇ ਰੱਖ ਦਾਂਗੇ। ਚਲੋ ਕਰੀਏ ਸ਼ੁਰੂ ਫਿਰ। ਆ ਮੀਂਹ ਬੜਾ ਪੈਣ ਡਿਆ ਪਿਆ ਵਾ ਬਾਰਿਸ਼ ਤੇ। ਚਲੋ ਲਿਆਓ ਤੁਸੀਂ ਮਸ਼ੀਨ ਤੇ ਕੱਟ ਲਓ ਫਿਰ ਘਾਹ, ਘਾਹ ਕੱਟਣ ਵਾਲਾ ਆਂਦੇ ਹੋਇਆ ਵਾ ਤੇ ਘਾਹ ਦੀ ਕਟਿੰਗ ਕਰਦੇ ਫਿਰ ਲਾਉਂਦੇ ਬਾਅਦ ਚ ਹੌਲੀ ਹੌਲੀ ਫੁੱਲ ਵੀ। ਬਿਜਲੀ ਵਾਲੀ ਮਸ਼ੀਨ ਅੱਜ ਲੈ ਕੇ ਨਹੀਂ ਆਏ, ਅੱਜ ਇਹੋ ਚੱਲੂਗੀ। ਚਲੋ ਜੀ ਚੱਲ Jeetan.
ਜ਼ੋਰ ਲੱਗਦਾ
ਇੱਧਰ ਅੰਕਲ ਹੁਣਾਂ ਨੇ ਪੁੱਟ ਤੇ ਪੁਰਾਣੇ ਬੂਟੇ ਸਾਰੇ ਨਵੇਂ ਲਾਉਣਗੇ ਤੇ ਗੋਡੀ ਵੀ ਨਾਲ ਨਾਲ ਕਰਨੀ ਕਰਤੀ ਆ ਸ਼ੁਰੂ। ਤੇ ਘਾਹ ਵੀ ਅਸੀਂ ਆਪ ਹੀ ਕੱਟ ਲਿਆ ਸਾਰਿਆਂ ਨੇ ਰਲ ਕੇ, ਅੰਕਲ ਹੁਣਾਂ ਨੂੰ ਬੁਲਾਇਆ ਨਹੀਂ ਅਸੀਂ। ਘਾਹ ਦੀ ਵੀ ਕਟਿੰਗ ਥੋੜ੍ਹੀ ਥੋੜ੍ਹੀ ਕਰ ਲਈ ਹੈ।
ਇਹ ਬੂਟੇ ਦੀ ਬਣਾਤੀ ਆ ਵੇਲ ਤੇ ਉਹਨੂੰ
ऐसा करो इसका यहाँ से है ना, इसका एक यहाँ नीचे बना करा, एक ऊपर का करे।
ਇਹਨੂੰ ਗੜਵਾ ਬਣਾਉਣਾ ਗੜਵੇ
ਗੜਵੇ
ਇਹਨੂੰ ਇਹਦੀ ਵੇਲ ਬਣੂਗੀ, ਚਾਰ ਚਫੇਰੇ ਦੀ ਵੇਲ ਘੁੰਮਣੀ ਆ। ਥੋੜੀ ਥੋੜੀ ਲੁੱਕ ਦਿਖਣ ਡਿਆ ਵੀ ਇਹਦੀ ਕਿੱਦਾਂ ਵੇਲ ਬਣਨੀ ਆ।
ਇਹਦੀ ਆ ਆ ਵੇਲ ਬਣ ਗਈ ਹੈ ਨਾ, ਦੂਜੀ ਵਾਰੀ ਜਿਹੜਾ ਆ ਉੱਪਰ ਬਣੇਗਾ ਇਹਦੀ ਫੇਰ ਐ ਵੇਲ ਬਣ ਜਾਣੀ।
ਹੂੰ
ਘੜੀ ਲੱਗਣੀ ਪਰ ਮਿਹਨਤ ਹੈ ਜੇ ਹੋਰ ਹੋਰ ਹੋਰ
ਇਹਦੇ ਬਣਾਉਣਗੇ ਗੜਵੇ। ਬਾਕੀ ਗੱਲ ਕਲਾ ਦੀ ਆ, ਕਲਾ ਸਾਰੀਆਂ ਹੁੰਦੀਆਂ ਇਹਨਾਂ ਕੋਲ। ਇਹਨਾਂ ਨੂੰ ਬੂਟਿਆਂ ਦੀ ਵੀ ਪਛਾਣ ਆ ਵੀ ਕਿਹੜੇ ਬੂਟੇ ਕਿਹੜੇ ਮੌਸਮ 'ਚ ਲੱਗਣੇ ਆ, ਆਪੇ ਆਣ ਕੇ ਲਾ ਦਿੰਦੇ ਆ। ਇਹਨਾਂ ਨੂੰ ਕਹਿਣ ਦੀ ਲੋੜ ਵੀ ਨਹੀਂ, ਜਿਹੜੇ ਘਰਾਂ 'ਚ ਪੱਕੇ ਲੱਗੇ ਆ ਉਹਨਾਂ ਘਰਾਂ 'ਚ ਆ ਕੇ ਇਹਨਾਂ ਨੇ ਆਪੇ ਟਾਈਮ ਟੂ ਟਾਈਮ ਮੌਸਮ ਦੇ ਹਿਸਾਬ ਨਾਲ ਇਹਨਾਂ ਨੇ ਬੂਟੇ, ਫਲ, ਫੁੱਲ ਸਾਰਾ ਕੁਝ ਲਗਾ ਦੇਣਾ ਹੁੰਦਾ ਵਾ।
ਮੇਰੇ ਵਰਗੀ ਗੜ
ਬੜਾ ਸੋਹਣਾ ਲੱਗਣ ਡਿਆ ਪਿਆ ਨਾ ਬੂਟਾ। ਪ੍ਰਸ਼ਾਦਾ ਬਣਾਈਏ, ਛਕੀਏ ਪਹਿਲਾਂ ਤੇ ਫਿਰ ਹੈਂ ਮਾਲੀ ਸਾਹਿਬ।
हाँ जी साहब, ਆਹੋ
ਪਹਿਲਾਂ ਪ੍ਰਸ਼ਾਦਾ ਆਪਾਂ ਖਾਈਏ ਹਨਾ।
ਬਾਕੀ ਕੰਮ ਬਾਅਦ ਵਿੱਚ।
ਜਾ ਤੂੰ ਭਰਾ ਮੀਂਹ ਹਟਿਆ ਵਾ, ਰੋਟੀ ਖਾ ਲੈਂਦੇ ਆ ਤੇ ਫਿਰ ਜਿਉਂ ਜਿਉਂ ਬੂਟੇ ਲਾਈ ਜਾਂਦੇ ਤਿਉਂ ਤਿਉਂ ਕਲਿੱਪ ਐਡ ਕਰੀ ਜਾਂਦੇ ਆ ਤੇ ਉਸ ਤੋਂ ਬਾਅਦ ਦੇਖਦੇ ਆ ਵੀ ਕਿਵੇਂ ਦੀ ਲੁੱਕ ਨਿਕਲਦੀ ਇਹਦੀ, ਨਵੀਂ ਲੁੱਕ ਗਰਮੀਆਂ ਵਾਲੀ। ਅੱਗੇ ਸਿਆਲ ਵਾਲੀ ਕੁੱਟੇ ਦੇ ਬੂਟਿਆਂ ਦੀ, ਹੁਣ ਆਊਗੀ ਗਰਮੀਆਂ ਵਾਲੀ, ਗਰਮੀਆਂ ਵਾਲੇ ਲੱਗਣੇ ਫੁੱਲ। ਤੇ ਫਿਰ ਦੇਖਦੇ ਆ ਵੀ ਕਿਆਰੀ ਕਿੱਦਾਂ ਦੀ ਲੱਗਦੀ ਆ। ਇਹਦੇ ਸਾਰੀ ਇਹਨੂੰ ਗੋਡਣ ਵਾਲਾ ਵਾ, ਇੱਧਰ ਇੱਧਰ ਗੋਡੀ ਜਾਣ ਡੇ। ਤੇ ਪਹਿਲਾਂ ਛਕਦੇ ਆ ਪ੍ਰਸ਼ਾਦਾ ਤੇ ਫਿਰ ਇਹਨੂੰ ਸ਼ੁਰੂ ਕਰਦੇ ਆ। ਛਕ ਲਿਆ ਪ੍ਰਸ਼ਾਦਾ ਤੇ ਅੰਕਲ ਹੁਣੀ ਡੇ ਆਪ ਰੀਝ ਨਾਲ ਮਾਂਜਾ ਮਾਰਨ, ਕਹਿੰਦੇ ਮੈਂ ਮਾਂਜਾ ਮਾਰਦਾ। ਮੈਂ ਕੰਮ ਤੇ ਵੈਸੇ ਮੇਰਾ ਵਾ ਇਹ, ਪਰਾਂਦੇ ਨਹੀਂ, ਇਹ ਕੰਮ ਮੈਂ ਕਰੂੰਗਾ। ਤੇ ਕਟਿੰਗ ਵੀ ਕਰਤੀ ਆ ਬਸ। ਤੇ ਉਧਰ ਬੇਬੇ ਬਾਪੂ ਜੀ ਹੁਣੀ ਵੀ ਆ ਕੇ ਬੈਠ ਗਏ ਤੇ ਲੱਗੀ ਆ ਵੀਡੀਓ ਸ਼ੂਟ ਹੋਣ। ਬਰਕਤ ਸਾਰੀ ਟੀਮ ਜਿਹੜੀ ਆ ਉਹ ਪਹੁੰਚ ਚੁੱਕੀ ਆ
ਪਾਰਕ ਵਧੀਆ ਹੋ ਗਏ।
ਤੇ ਬਹੁਤ ਵਧੀਆ ਨਿਆਰੇ ਬੰਨ ਤੇ ਤੇ ਮੇਨ ਕਲਾਕਾਰ ਜਿਹੜੇ ਪਹੁੰਚ ਚੁੱਕੇ ਆ। ਬਸ ਹੁਣ ਆਪਣੀ ਤਿਆਰੀ ਆ, ਆਪਣੀ ਘਾਟ ਆ, ਲੱਗਿਆ ਤੁਰਨ। ਫੁੱਲਾਂ ਦੀ ਬਹਾਰ ਜਦੋਂ ਖਤਮ ਹੋ ਜਾਂਦੀ ਆ, ਆਹ ਹਾਲ ਹੁੰਦਾ ਉਹਨਾਂ ਦਾ। ਇਹੋ ਘਰ ਦੀ ਰੌਣਕ ਹੀ ਫੁੱਲ, ਤੇ ਅੱਜ ਫੁੱਲ ਇਹੋ ਹੀ ਜਿਹੜੇ ਆ ਪੱਲੀ 'ਚ ਪਾ ਕੇ ਬਾਹਰ ਸੁੱਟੇ ਜਾਣਗੇ।
ਬਸ ਬਸ ਬਸ, ਇੰਨੇ ਕੀ
ਬਸ ਇਵੇਂ ਹੀ ਆ, ਫਿਰ ਵੀ ਫੁੱਲ ਕੰਮ ਆ ਹੀ ਗਏ ਆ।
ਪੈਣੇ ਆ। ਥੋੜੇ ਜਿਹੇ ਲਾਲ ਵੀ ਦੋ, ਤੁਹਾਡੇ ਰੱਬ ਇਹਨਾਂ ਨੇ ਸਰ ਜੇਗਾ ਉਧਰੋਂ।
ਲਾਲ ਕਿੱਥੇ ਆ? ਬਾਹਰ ਚਲੋ, ਚਲੋ ਜੀ ਚਲੋ। ਆਹ ਫੁੱਲ ਨਾ ਛੇੜੀ ਡੇਲੀਏ ਦਾ, ਇਹ ਮੈਂ ਪਹਿਲਾਂ ਕਹਿਤਾ ਜੀ, ਇਹ ਬੜਾ ਮਹਿੰਗਾ ਪੈਂਦਾ।
ਵੇਖ ਵੇਖ, ਮੈਨੂੰ ਪਹਿਲਾਂ ਤੁਹਾਡਾ ਪਤਾ ਸੀ ਵੀ ਤੁਹਾਡਾ ਇਰਾਦਾ ਨਹੀਂ ਹੈਗਾ ਕਿ ਫੁੱਲ ਸਾਡੇ ਤੋੜਨੇ।
ਆਹ ਤਾਂ ਗੁਲਾਬ ਦੇ ਲਾਉ। ਅੱਛਾ ਆਹ ਉੱਥੇ ਇਹਨਾਂ ਦੇ ਉੱਪਰੋਂ ਤੋੜ ਦੋ ਨਾ,
ਨਹੀਂ, ਇਹੋ ਠੀਕ ਆ,
ਆਹ ਤੋੜ ਉੱਤੋਂ, ਇੱਥੋਂ ਤੋੜ ਸਾਈਡ ਤੋਂ, ਸਾਈਡ ਵਾਲੇ ਕੱਢ ਲੈਣਾ।
ਇਹੋ ਹੀ ਠੀਕ ਆ।
ਚਲੋ ਜੀ ਫੁੱਲਾਂ ਦਾ ਵੀ ਸਰ ਗਿਆ, ਇਹ ਵੀ ਕੰਮ ਆ ਗਏ। ਬਾਪੂ ਜੀ ਹੁਣੀ ਵੇਖਣ ਡਏ ਆ ਫੁੱਲ,
आयो दिखा दे आपको, वहाँ लगे हैं।
ਜਾਣਕਾਰੀ ਲੈਣ ਡੇ ਫੁੱਲਾਂ ਦੀ।
हाँ कहाँ लगे ना, कहाँ लगे हैं वो वाले फ्लावर जो आप है ना।
ਹਾਂ ਉਹ ਮੈਂ ਏਡੇ ਹੀ ਰਹਿ ਜਾਂਦੇ, ਵੱਡੇ ਨਹੀਂ ਹੋਣੇ ਹਨਾ।
हाँ छोटे रहने, छोटे रहने।
ਛੋਟੇ ਹੀ ਰਹਿਣੇ ਸਾਡੇ ਵੀ ਆ ਤੇ ਏਡੇ ਹੀ ਤਿੱਤਲੀਆਂ ਜਿਹੀਆਂ। ਆਹੋ ਉਹ ਰੰਗ ਦਾ।
ਉਹ ਨਹੀਂ ਸਹੀ ਰੱਖਣਾ।
ਬੰਦਾ ਮਰਜ਼ੀ ਨਾਲ ਹੀ ਲਈ ਜਾਂਦਾ ਹੈ ਸਾਰਾ ਕੁਝ, ਮਰਜ਼ੀ ਨਾਲ ਹੀ ਲੈ ਆਉਂਦਾ, ਮਰਜ਼ੀ ਨਾਲ ਹੀ ਲਾ ਜਾਂਦਾ ਹੈ।
ਸਾਰਾ ਕੁਝ ਇਹਨਾਂ ਦੀ ਜ਼ਿੰਮੇਵਾਰੀ ਹੈ। ਜਦੋਂ ਮੌਸਮ ਚੇਂਜ ਹੋਣਾ ਆਪਣੇ ਆਪ ਇਹਨਾਂ ਦਾ ਰੇਹੜੀ ਲੈ ਕੇ ਆ ਜਾਣਾ, ਫੁੱਲ ਵੀ ਲੈ ਆਉਣੇ ਆ ਸਾਰੇ। ਵਧੀਆ ਕਿ ਨਹੀਂ?
ਆਹੋ ਤੇ ਆਏ ਵੀ ਬਸ ਹੁਣ ਪੰਜਾਂ ਸੱਤਾਂ ਦਸਾਂ ਕੁ ਦਿਨਾਂ ਤੱਕ ਕਰਾ ਦੇਣਾ ਸਾਰਾ ਕੰਮ।
ਆਹ ਰੱਖ ਰੱਖ ਕੇ ਲਾ ਦੇਣਾ। ਤੁਹਾਡੀ ਤਾਂ ਪਾਰਕ ਬਹੁਤ ਸ਼ਾਨਦਾਰ ਬਣਨੀ ਹੈ, ਕਿਉਂਕਿ ਉੱਥੇ ਸ਼ੌਰਾ ਨਹੀਂ ਹੈਗਾ ਮਾਸਾ ਵੀ।
ਜਾਇਜ਼ਾ ਲੈ ਆਇਆ ਜਾ ਕੇ ਬਾਹਰ।
ਵੇ ਹਾਏ ਆ, ਇਹਨਾਂ ਨੂੰ ਤਾਂ ਤੁਹਾਡੇ ਤੋਂ ਵੱਧ ਚਾਅ ਵਾ।
ਆਹੋ ਆਹੋ ਕੇ।
पता क्या है, अब इसमें हम लगाएंगे, जो हम लगाएंगे यहाँ पर, तो यहाँ पर लगेगा और तभी तो फूल खिलेगा उसमें।
ਹਾਂ ਇਹ ਤਾਂ ਹੈ।
जब हम लगाएंगे ना, चार बूटे लगा दें, चार जैसे फूल खिलेगा, बाहर क्या भर गएगा और क्या कितनी सुंदर लग रही है।
ਹਵਾ ਵੀ ਬਹੁਤ ਤੇਜ਼ ਚੱਲਣ ਡਈ ਅੱਜ, ਸਵੇਰ ਦਾ ਇਹੋ ਹਾਲ ਆ, ਨਾਲ ਹੀ ਥੋੜ੍ਹਾ ਥੋੜ੍ਹਾ ਮੀਂਹ ਤੇ ਨਾਲ ਹੀ ਹਵਾ। ਉਹ ਮੁੰਡਾ ਬਹਿ ਗਿਆ, ਗਾਣੇ ਕੱਢਣ ਲੱਗਾ ਵਿਆਹ ਵਾਲਾ, ਚੌਂਕੜੀ ਮਾਰੀ ਹੈ। ਹਾਂਜੀ, ਲਾਗੇ ਬੂਟੇ?
करीब लग गए सारे बूटे फ्लावर के, एक बूटा बचा और इधर जगह नहीं है।
ਚਲੋ ਕੋਈ ਨਹੀਂ, ਲਾਗੇ ਪਰੇ
ਜਗ੍ਹਾ ਕੋਈ ਨਹੀਂ, ਬਣਾ ਲਾਂਗੇ।
ये लग गया
ਉਧਰ ਵੀਡੀਓ ਬਣ ਰਹੀ ਆ, ਛੇਤੀ ਕਰੋ ਹੁਣ ਬਸ ਕੰਮ ਮੁਕਾਓ, ਮੀਂਹ ਵੀ ਪੈ ਕੇ ਹਟ ਗਿਆ।
ये तो सारे जो नहीं इधर लग गए सारे।
ਇੱਥੇ ਨਹੀਂ, ਇੱਥੇ ਨਹੀਂ ਸਹੀ।
ਨਹੀਂ ਲਾਗੇ ਜਿੱਥੋਂ ਸਾਰੇ ਹੋ ਗਏ ਆਹ
ਹਾਂ, ਹੋ ਗਿਆ।
हाँ हो गए।
ਸਾਰੇ ਬੂਟੇ ਉੱਥੋਂ ਲੈ ਕੇ ਤੀਹ ਬੂਟੇ ਲੱਗੇ ਆ ਬਸ।
हाँ
ਇਹ ਹੁਣ ਜਦੋਂ ਦਿਹਾੜੀ ਡੰਗ 'ਚ ਖੜਨਗੇ ਫਿਰ ਇਹਨਾਂ ਦੀ ਲੁੱਕ ਆਊਗੀ।
एक हफ्ते में पूरा फ्लावर खिल जाएगा सारा।
ਸਾਰੇ ਲੱਗ ਗਏ, ਟੋਟਲ ਤੀਹ ਬੂਟੇ ਲੱਗੇ ਆ।
ਤੇ ਆਹ ਘਾਹ ਬਈ ਕਿੱਡਾ ਸੋਹਣਾ ਲੱਗਣ ਡਿਆ
ये बूटे लगे,
ਆਹ ਸੋਹਣਾ
ਤੁਹਾਡੇ
घास कटाई हो गई ना तो बढ़िया बढ़िया साफ सुथरा हो गया
ਲੱਗਾ ਲਿਆ।
ਆ ਬਹਿਣ ਵਾਸਤੇ।
पूरा।
ਚਲੋ ਛੇਤੀ ਕਰੋ, ਵੀਡੀਓ ਬਣਾਈਏ ਹੁਣ, ਸਾਨੂੰ ਡੀਕਣ ਡਏ ਆ।
ਬਸ ਹੁਣ ਸਾਡੀ ਵੀਡੀਓ ਦੀ ਵਾਰੀ ਆ ਗਈ। ਦੂਲ੍ਹਾ ਵਿਆਹ ਵਾਲਾ,
ਦੂਲਾ ਸਾਹਿਬ, ਦੂਲਾ ਸਾਹਿਬ।
ਵਿਆਹ ਵਾਲਾ ਮੁੰਡਾ।
पूरा पाएगा भाजी।
ਚਲੋ ਠੀਕ ਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਇੱਦਾਂ ਆ ਜਾ ਕਰੋ ਬਸ, ਠੀਕ ਆ ਨਾ?
चलो भाजी है, कोई नहीं कोई नहीं, आप फोन करते करो, मैं अभी हाजिर है इधर।
ਆ ਵੀ ਪਹੁੰਚ ਜਾਇਆ ਕਰੋ ਬਾਹਰ ਵੀ ਜਿਹੜੇ।
ठीक है ठीक है। वो एरिका पाम दे बूटे लेके आएंगे आप, और भी नवी नवी वैरायटियाँ
ਹਾਂ, ਅਰੀਕਾ ਪਾਮ ਦੇ ਲੈ ਕੇ ਆਉਣੇ ਆ, ਉਹ ਗਮਲਿਆਂ 'ਚ ਰੱਖਣ ਵਾਲੇ ਗਮਲੇ ਲੈ ਆਓ, ਠੀਕ ਆ, ਵੱਡੇ ਥੋੜ੍ਹੇ ਜਿਹੇ।
गमले ला दे।
ਤੇ ਬਾਕੀ
ਗਮਲੇ ਜਦੋਂ ਆ ਹੋ ਗਏ ਨਾ ਵੱਡੇ, ਤੇ ਇਹਨਾਂ ਦੇ ਅੱਗੇ ਵੀ ਗਮਲੇ ਰੱਖਣੇ ਆ ਫੁੱਲਾਂ ਵਾਸਤੇ, ਕਿਉਂਕਿ ਫਿਰ ਇੱਥੇ ਫੁੱਲ ਨਹੀਂ ਲੱਗਿਆ ਕਰਨੇ, ਫਿਰ ਅਗਲੀ ਸਾਈਡ ਤੇ ਗਮਲੇ ਰੱਖਾਂਗੇ,
ਹੂੰ
ठीक है।
ਫਿਰ ਫੁੱਲ ਲੱਗਣਗੇ।
ਬਾਕੀ ਫੁੱਲਾਂ ਦੀ ਬਹਾਰ ਆ ਗਈ ਆ ਨਵਿਆਂ ਦੀ, ਤੇ ਆਪੋ ਆਪਣੇ ਘਰਾਂ ਜ਼ਰੂਰ ਫੁੱਲ ਲਾਇਓ, ਨਵੇਂ ਫਲਾਂ ਦੇ ਬੂਟੇ ਵੀ ਲਾਇਓ, ਕਿਉਂਕਿ ਇਹ ਮੌਸਮ ਇਹੋ ਆ ਵੀ ਜਿਹੜਾ ਬੂਟਾ ਲਾਵਾਂਗੇ ਆਪਾਂ ਚੱਲ ਪੈਂਦਾ ਵਾ। ਤੇ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਵੀ ਵੱਧ ਤੋਂ ਵੱਧ ਆਪਣੇ ਘਰਾਂ ਵਿੱਚ ਫਲ ਬੂਟੇ ਲਾਏ ਜਾਣ ਕੰਧਾਂ ਨਾਲ ਨਾਲ। ਕਹਿ ਹੁੰਦਾ ਵੀ ਖਲਾਰਾ ਪੈਂਦਾ ਇਹਨਾਂ ਚੀਜ਼ਾਂ ਦਾ, ਵੀ ਪੱਤੇ ਡਿੱਗਦੇ ਆ, ਉਹ ਤੇ ਚਲੋ ਸਾਰੇ ਕੁਦਰਤੀ ਤੌਰ 'ਤੇ ਸਭ ਕੁਝ ਇੱਦਾਂ ਹੁਣ ਚੱਲਣਾ ਹੀ ਆ ਨਾਲ ਨਾਲ। ਜੇ ਨਵੇਂ ਫਲ ਬੂਟੇ ਫੁੱਲ ਲਾਉਣੇ ਆ ਤੇ ਪੱਤੇ ਪੁਰਾਣੇ ਝੜਦੇ ਝੜਦੇ ਆ, ਤੇ ਇਹਨਾਂ ਨੂੰ ਗੱਲਾਂ ਨੂੰ ਇਗਨੋਰ ਕਰਕੇ ਜੇ ਬਹੁਤੀ ਜਗ੍ਹਾ ਨਹੀਂ ਹੈਗੀ ਤੇ ਕੰਧਾਂ ਦੇ ਨਾਲ ਨਾਲ ਜਿੱਦਾਂ ਆਹ ਸ਼ੋਕਾ ਟਰੀ ਆ, ਇਹ ਸ਼ੋਕਾ ਟਰੀ ਲੱਗ ਜਾਂਦੇ ਆ ਤੇ ਘਰਾਂ ਵਿੱਚ ਲੱਗੇ ਸੋਹਣੇ ਲੱਗਦੇ। ਜਦੋਂ ਸਾਨੂੰ ਕਹਿੰਦਾ ਵੀ ਤੁਹਾਡਾ ਘਰ ਬਹੁਤ ਸੋਹਣਾ ਲੱਗਦਾ ਵਾ, ਤੁਸੀਂ ਕਹਿੰਦੇ ਜੇ, ਤੇ ਉਹਦਾ ਕਾਰਨ ਸਿਰਫ ਇੱਕੋ ਇੱਕ ਇਹੀ ਹੈ ਵੀ ਇੱਥੇ ਰੁੱਖ ਜ਼ਿਆਦਾ ਲੱਗੇ ਆ, ਤਾਂ ਕਰਕੇ ਹਰਿਆਲੀ ਕਰਕੇ ਜਿਹੜਾ ਵਾ ਉਹ ਥੋੜ੍ਹਾ ਘਰ ਸੋਹਣਾ ਲੱਗਦਾ ਵਾ। ਬਾਕੀ ਹਰੇਕ ਦਾ ਘਰ ਕੱਚਾ ਵਾ, ਪੱਕਾ ਵਾ, ਸਾਫ਼ ਸਫਾਈ ਰੱਖੀ ਆ ਆਪਾਂ ਤੇ ਵੈਸੇ ਹੀ ਸੋਹਣਾ ਲੱਗਣਾ ਵਾ। ਤੇ ਚਲੋ ਇੰਨੀ ਕੁ ਹੀ ਆਪ ਅੱਜ ਵੀ ਵਲੋਗ ਇੰਨਾ ਕੁ ਚਲੋ ਬਣ ਰਿਹਾ ਵਾ, ਨਾਲ ਨਾਲ ਸ਼ੂਟ ਹੋ ਰਿਹਾ, ਵੀਡੀਓ ਬਣ ਰਹੀ ਆ, ਤੇ ਨਾਲ ਨਾਲ ਇਹ ਆ ਰਹੇ, ਨਾਲ ਨਾਲ ਮੀਂਹ ਵੀ ਪੈ ਰਿਹਾ, ਸਾਰੇ ਕੰਮ ਵਿੱਚ ਹੀ ਹੋ ਰਹੇ ਆ। ਤੇ ਬਸ ਸਾਡੀ ਵੇਟ ਹੋ ਰਹੀ ਆ, ਤੇ ਹੁਣ ਚੱਲੇ ਆ ਆਪਣੇ ਆਪਣੇ ਸੀਨ ਕਰਨ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।